ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਦੇ ਵਿੱਚ ਕੁਝ ਪੰਜਾਬ ਦੇ ਅਹਿਮ ਮੁੱਦਿਆਂ ਤੇ ਫੈਸਲੇ ਲਏ ਗਏ ਕੁਝ ਕਾਫੀ ਲੰਬੇ ਅਰਸ ਤੋਂ ਕੁਝ ਚੀਜ਼ਾਂ ਪੈਂਡਿੰਗ ਪੰਜਾਂ ਸੀਗੀਆਂ ਅੱਜ ਉਹਨਾਂ ਨੂੰ ਲੈ ਕੇ ਕਾਫੀ ਵਿਚਾਰ ਵੰਡਰਾ ਹੋਇਆ ਔਰ ਉਸ ਬਾਅਦ ਇੱਕ ਵੱਡੇ ਫੈਸਲੇ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਕੀਤੇ ਗਏ ਸਭ ਤੋਂ ਪਹਿਲਾ ਪੰਜਾਬ ਦੀ ਜਿਹੜੀ ਪੀਸੀਐਸ ਸਾਖਾ ਦੀ ਜਿਹੜੀ ਪੰਜਾਬ ਦੀਆਂ ਸਿਵਲ ਸਰਕਸਸ ਨੇ ਕੀਆਂ ਪੀਸ ਅਧਿਕਾਰੀ ਦੀਆਂ ਪੋਸਟਾਂ ਰਹਿ ਗਈਆਂ ਉਹ ਲਗਭਗ 2016 ਤੋਂ ਲੈ ਕੇ ਹੁਣ 24 ਆ ਗਿਆ 8 ਸਾਲਾਂ ਚ ਕੋਈ ਵੀ ਨੰਨੀਆਂ ਪੋਸਟਾਂ ਦੀ ਸਿਰਜਣਾ ਨਹੀਂ ਹੋਈ ਜਦਕਿ ਇਹਨਾਂ 8 ਸਾਲਾਂ ਦੇ ਦੌਰਾਨ ਕਾਫੀ ਸਾਰੇ ਡਿਸਟ੍ਰਿਕਟ ਵੀ ਹੋਣ ਵਿੱਚ ਆਏ ਕਾਫੀ ਸਾਰੇ ਡਿਪਾਰਟਮੈਂਟਾਂ ਦੇ ਅੰਦਰ ਪੋਸਟਾਂ ਵਧੀਆਂ ਕਾਫੀਆਂ ਨਵੇਂ ਬਲਾਕ ਬਣਾਏ ਗਏ ਪਰ ਲੇਕਿਨ ਪੋਸਟਾਂ ਦੀ ਰਚਨਾ ਨਹੀਂ ਕੀਤੀ ਗਈ ਪੋਸਟਾਂ ਦੀ ਜਿਹੜੀ ਆ ਕ੍ਰिएशन ਨਹੀਂ ਹੋਈ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਪਹਿਲਾਂ ਜਿਹੜੀ ਪੀਸੀਐਸ ਦੀ ਜਿਹੜੀ ਸਟਰੈਂਥ ਸੀਗੀ ਪੰਜਾਬ ਦੇ ਅੰਦਰ ਉਹ 310 ਪੋਸਟਾਂ ਦੀ ਸੀਗੀ ਪਹਿਲਾਂ ਪੀਸੀਐਸ ਦੇ ਅੰਦਰ 310 ਪੋਸਟਾਂ ਹੁੰਦੀਆਂ ਸੀਆਂ ਜਿਹੜੀਆਂ ਕਿ ਵਧਾ ਕੇ 359 ਕਰ ਦਿੱਤੀਆਂ ਗਈਆਂ 69 ਕਰ ਦਿੱਤੀਆਂ ਗਈਆਂ 369 ਪੋਸਟਾਂ ਕੀਤੀਆਂ ਗਈਆਂ 369 310 ਤੋਂ ਵਧਾ ਕੇ 3 10 ਤੋਂ ਵਧਾ ਕੇ ਜਿਹੜੀਆਂ 369 ਪੋਸਟਾਂ ਕੀਤੀਆਂ ਗਿੰਆਂ ਨੇ ਅੱਜ ਵਾਦਾ ਕੀਤਾ ਗਿਆ ਸੋ ਮੈਂ ਸਮਝਦਾ ਇਹ ਨਾਲ ਜਿਹੜੀਆਂ ਪੋਸਟਾਂ ਖਾਲੀ ਪਈਆਂ ਸੀਗੀਆਂ ਜਾਂ ਜਿਹੜੇ ਨਵੇਂ ਸਬ ਡਿਵੀਜ਼ਨ ਹੋਂਦ ਵਿੱਚ ਆਏ ਸੀ ਨਵੇਂ ਡਿਸਟ੍ਰਿਕਟ ਜਿਵੇਂ ਮਰੂੜ ਕੋਲੇ ਦੀ ਗੱਲ ਕਰ ਲਈਏ ਹੋਂਦ ਵਿੱਚ ਆਏ ਸੀ ਉੱਥੇ ਜਿਹੜੀਆਂ ਪੋਸਟਾਂ ਖਾਲੀ ਪਈਆਂ ਸੀ ਉਹਨਾਂ ਨੂੰ ਭਰਨ ਦੇ ਵਿੱਚ ਸਾਨੂੰ ਜਿਹੜੀ ਆ ਮੁਸ਼ਕਲ ਸੀ ਸਰਕਾਰ ਦੀ ਖਤਮ ਹੋ ਚੁੱਕੀ ਆ ਇਸ ਤੋਂ ਬਿਨਾ ਪੰਜਾਬ ਰਾਜ ਦਾ ਨਵਾਂ ਡਿਸਟ੍ਰਿਕਟ ਮਲੇਰਕੋਟਲਾ ਜੁਡੀਸ਼ੀਅਲ ਦੇ ਅੰਦਰ ਪੰਜਾਬ ਦੀ ਜੁਡੀਸ਼ੀਅਲ ਦੇ ਅੰਦਰ ਨਵਾਂ ਜਿਹੜਾ ਮਲੇਰਕੋਟਲਾ ਡਿਵੀਜ਼ਨ ਦੀ ਸਥਾਪਨਾ ਹੋਈ ਸੀਗੀ ਸੋ ਉਹਦੀ ਅੱਜ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਜਿਹੜੀ ਪਹਿਲਾਂ ਕੀਤੀ ਗਈ ਸੀਗੀ ਸੋ ਉਹਦੀਆਂ ਪੋਸਟਾਂ 36 ਪੋਸਟਾਂ 36 ਪੋਸਟਾਂ ਦੀ ਜਿਹੜੀ ਪ੍ਰਵਾਨਗੀ ਆ ਉਹ ਵੀ ਅੱਜ ਦੇ ਮੰਤਰੀ ਮੰਡਲ ਵੱਲ ਦਿੱਤੀ ਗਈ ਆ ਤਾਂ ਕਿ ਉਥੇ ਸੈਸ਼ਨ ਡਿਵੀਜ਼ਨ ਦਾ ਕੰਮ ਬਤੌਰ ਸੈਸ਼ਨ ਜੱਜ ਡਿਵੀਜ਼ਨ ਦਾ ਕੰਮ ਜਿਹੜਾ ਸਟਾਰਟ ਹੋ ਜਵੇ ਜ਼ਿਲ੍ਹਾ ਪਹਿਲਾ ਬਣ ਗਿਆ ਸੀ ਡਿਸਟ੍ਰਿਕਟ ਪਹਿਲਾ ਹੋਂਦ ਵਿੱਚ ਆ ਗਿਆ ਸੀ ਪਰ ਲੇਕਿਨ ਸੈਸ਼ਨ ਡਿਵੀਜ਼ਨ ਦੀ ਹੋਂਦ ਦੇ ਕਾਰਨ ਬਹੁਤ ਸਾਰੇ ਕੇਸ ਜਿਹੜੇ ਸੀਗੇ ਉਹ ਡਿਸਟ੍ਰਿਕਟ ਸੰਗਰੂਰ ਚ ਜਾਂਦੇ ਸੀਗੇ ਸੋ ਹੁਣ ਨਵੀਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਮਲੇਰ ਕੋਲਡਾ ਦੇ ਵਿੱਚ ਹੋਈ ਹੈਗੀ ਇਸ ਤੋਂ ਬਿਨਾ ਪੰਜਾਬ ਪੰਚਾਇਤੀ ਚੋਣਾ ਰੂਲ ਪੰਜਾਬ ਪੰਚਾਇਤੀ ਚੋਣਾ ਰੂਲ 1994 ਦੇ ਰੂਲ ਜਿਹੜਾ 12 ਵਿੱਚ ਸੋਧ ਕੀਤੀ ਗਈ ਹੈ ਰੂਲ 12 ਸੋਧ ਕੀਤੀ ਗਈ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਸੀਗਾ ਉਹਨਾਂ ਦਾ ਇਹ ਜਿਹੜਾ ਉਹ ਦੱਸਿਆ ਉਹਨਾਂ ਨੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਾ ਆਪਸੀ ਲੋਕਾਂ ਦੇ ਅੰਦਰ ਪਿੰਡਾਂ ਦੇ ਅੰਦਰ ਕੁਝ ਪੋਲੀਟੀਕਲ ਜਿਹਦੀਆਂ ਲੋਕਾਂ ਦੀ ਆਪਦੀਆਪਦੀਆਂ ਐਸੋਸੀਏਸ਼ਨਾਂ ਹੁੰਦੀਆਂ ਨੇਗੀਆਂ ਜਾਂ ਲੋਕ ਜੁੜੇ ਹੁੰਦੇ ਨੇਗੇ ਪੋਲੀਟੀਕਲ ਪਾਰਟੀਆਂ ਦੇ ਨਾਲ ਉਹਨਾਂ ਦੇ ਕਰਕੇ ਪਹਿਲਾਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਸਰਪੰਚ ਦੀ ਤੇ ਪੰਚ ਦੀ ਸਰਪੰਚ ਤੇ ਪੰਚ ਦੀ ਪੰਚਾਇਤੀ ਚੋਣ ਸੀ ਜਿਹੜੀ ਉਹ ਪੋਲਿਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪੋਲਿਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਸ ਵਾਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਬਿਨਾ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ ਪੰਜਾਬ ਦੇ ਅੰਦਰ ਬਿਨਾ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੋਂ ਲੜੇ ਜਾਣਗੀਆਂ ਸੋ ਯਾਨੀ ਕਿ ਪੋਲੀਟੀਕਲ ਪਾਰਟੀਆਂ ਦੇ ਨਮਾਇਤੇ ਆ ਕੇ ਡਾਇਰੈਕਟ ਤੌਰ ਤੇ ਕਈ ਵਾਰ ਭਾਈਚਾਰੇ ਨੂੰ ਖਤਰਾ ਹੋ ਜਾਂਦਾ ਸੀਗਾ ਪਿੰਡਾਂ ਧੜੇ ਬੰਦੇ ਹੁੰਦੇ ਸੀਗੇ ਉਹ ਸਾਰਾ ਸਿਸਟਮ ਇਸ ਵਾਰ ਖਤਮ ਹੋਊਗਾ ਔਰ ਭਾਈਚਾਰਾ ਹੋਰ ਤਾਕਤਵਰ ਹੋਵੇ ਹੋਰ ਲੋਕ ਮਜਬੂਤੀ ਦੇ ਨਾਲ ਆਪਣੇ ਭਾਈਚਾਰੇ ਨੂੰ ਕਾਇਮ ਰੱਖ ਸਕਣ ਉਹਨੂੰ ਮੁੱਦੇ ਦਾ ਰੱਖਦੇ ਹੋਏ ਜਿਹੜਾ ਇਹ ਫੈਸਲਾ ਕੀਤਾਗਾ ਹੁਣ ਪਿੰਡਾਂ ਦੇ ਅੰਦਰ ਖਾਸ ਕਰਕੇ ਸਰਪੰਚ ਦੀ ਤੇ ਪੰਚ ਦੀ ਚੋਣ ਜਿਹੜੀ ਆ ਉਹ ਪੋਲਿਟੀਕਲ ਪਾਰਟੀਆਂ ਦੇ ਸਿੰਬਲ ਤੇ ਨਹੀਂ ਹੋਊਗੀ ਬਲਕਿ ਜਿਹੜੇ ਸਿੰਬਲ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇ ਕਿ ਨਿਰਧਾਰਤ ਕੀਤੇ ਪਰਫਾਰਮ ਦੇ ਤਹਿਤ ਨੇ ਉਹਨਾਂ ਸਿੰਬਲਾਂ ਦੇ ਤਹਿਤ ਜਿਹੜੀ ਆ ਉਹ ਇਲੈਕਸ਼ਨ ਹੋ ਸਕੂਗੀ ਸੋ ਇਸ ਤੋਂ ਬਿਨਾ ਅਹਿਮ ਫੈਸਲਾ ਕੀਤਾ ਪੰਜਾਬ ਦੇ ਅੰਦਰ ਕਿ ਘੱਗੜ ਦਰਿਆ ਘੱਗੜ ਦਰਿਆ ਪੰਜਾਬ ਜਾਣਦਾ ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਜੱਕ ਗਰਦ ਰਿਆ ਤੇ ਪਿੰਡਾਂ ਦੇ ਲੋਕ ਜਾਣਦੇ ਨੇ ਕਿ ਜਦੋਂ ਬਾਰਸ਼ਾਂ ਦਾ ਮੌਸਮ ਹੁੰਦਾਗਾ ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾਗਾ ਜਦੋਂ ਵੀ ਮੀਂਹ ਆਉਦੇ ਨੇਗੇ ਤਾਂ ਵੱਡੇ ਪੱਧਰ ਤੇ ਜਦੋਂ ਘੱਗਰ ਚੜਦਾਗਾ ਤਾਂ ਕਈ ਫਸਲਾਂ ਤੇ ਪਿੰਡਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਕਰ ਦਿੰਦਾਗਾ ਬੁਰੀ ਤਰ੍ਹਾਂ ਘਰਾਂ ਨੂੰ ਜਿਹੜਾ ਬੜ ਬਸਾਉਣ ਦੇ ਲਈ ਸਰਕਾਰਾਂ ਨੂੰ ਯਤਨ ਕਰਨੇ ਪੈਂਦੇ ਨੇ ਬਹੁਤ ਸਾਰੀਆਂ ਐਸੋਸੀਏਸ਼ਨਾਂ ਕੰਮ ਕਰਦੀਆਂ ਲੱਗੀਆਂ ਲੋਕ ਆਉਂਦੇ ਨੇ ਮਦਦ ਲਈ ਸੁਖਗੱਗਰ ਦਾ ਹੱਲ ਕਰਨ ਲਈ ਕਿਉਂਕਿ ਮਾਮਲਾ ਜਿਹੜਾ ਕਾਫੀ ਲੰਬੇ ਅਸੇ ਤੋਂ ਪੰਜਾਬ ਚ ਪੈਂਡਿੰਗ ਪਿਆ ਸੀ ਬਹੁਤ ਸਾਰਾ ਸਰਕਾਰਾਂ ਆਈਆਂ ਬਹੁਤ ਸਾਰੇ ਉਸ ਇਲਾਕੇ ਦੇ ਵੀ ਮੁੱਖ ਮੰਤਰੀ ਬਣੇ ਪਰ ਲੇਕਿਨ ਕਿਸੇ ਨੇ ਕੱਗਰ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਸੁਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਪਿੰਡ ਚੰਦੂ ਪਿੰਡ ਚੰਦੂ ਆ ਬਿਲਕੁਲ ਕੱਗਰ ਦਰਿਆ ਦੇ ਨਾਲ ਲੱਗਦਾਗਾ ਉਸ ਪਿੰਡ ਦੀ 20 ਏਕੜ 20 ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਸਰਕਾਰ ਨੇ ਲਈਆ ਕਿਉਂਕਿ ਉਥੇ ਪੰਚਾਇਤੀ ਜ਼ਮੀਨ ਸੀ ਉਸ 20 ਏਕੜ ਦੇ ਵਿੱਚ ਪਾਣੀ ਜਿਹੜਾ ਖੱਗੜ ਦਰਿਆ ਦਾ ਪਾਣੀ ਆ ਉਹਦੇ ਅੰਦਰ ਇੱਕ ਜਿਹੜੀ ਆ ਛੱਪੜ ਵੱਡਾ ਛੱਪੜ ਜਿਹੜਾ ਉਹਨੂੰ ਬਣਾਇਆ ਜਾਊਗਾ ਤਾਂ ਕਿ ਉਸ 20 ਏਕੜ ਦੇ ਅੰਦਰ 40 ਫੁੱਟ ਡੂੰਘਾ ਹੋਊਗਾ 20 ਏਕੜ ਦਾ ਏਰੀਆ ਹੋਊਗਾ 40 ਫੁੱਟ ਡੂੰਘਾ ਹੋਊਗਾ ਉਹਦੇ ਅੰਦਰ ਪਾਣੀ ਸਟੋਰ ਕਰਕੇ ਹੌਲੀ-ਹੌਲੀ ਜਿਹੜਾ ਪਾਣੀ ਜਿਹੜਾ ਧਰਤੀ ਦੇ ਅੰਦਰ ਜਾਊਗਾ ਤਾਂ ਕਿ ਰੀਚਾਰਜ ਜਿਹੜੀ ਆ ਰੀਚਾਰਜ ਜਿਹੜਾ ਹੈਗਾ ਧਰਤੀ ਹੇਠਲਾ ਪਾਣੀ ਉਹ ਵੀ ਹੋਊਗਾ ਔਰ ਖੱਗਰ ਦਰਿਆ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਹੱਲ ਹੋਊ ਨਹੀਂ ਜਾਗੇ ਕਿਉਂਕਿ ਚਾਂਦੂ ਦੇ ਨੇੜੇ ਜਾ ਕੇ ਉਹਨਾਂ ਪਿੰਡਾਂ ਦੇ ਜਿਹੜੇ ਜਾ ਕੇ ਇੱਕ ਅਗਰ ਕਿਤੇ ਨਾ ਕਿਤੇ ਟੁੱਟ ਜਾਂਦਾ ਸੀਗਾ ਸੋ ਉਹਨੂੰ ਹੱਲ ਕਰਨ ਲਈ ਬਹੁਤ ਵੱਡਾ ਇੱਕ ਯਤਨ ਹੋਇਆ ਨਹੀਂ ਕਿਉਂਕਿ ਮੈਂ ਤੁਹਾਨੂੰ ਹੋਰ ਬੈਕਗ੍ਰਾਉਂਡ ਦੱਸ ਦਿਆਂ ਕਿਉਂਕਿ ਦੋਨਾਂ ਹਰਿਆਣਾ ਸਟੇਟ ਨੇ ਵੀ ਇੱਕ ਸਟੇਟ ਆਫ ਪੰਜਾਬ ਦੇ ਖਿਲਾਫ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਹੋਈ ਸੀ ਸੁਪਰੀਮ ਕੋਰਟ ਦੇ ਅੰਦਰ ਉਹ ਅੱਗੇ ਪੱਕਾ ਨਹੀਂ ਹੋ ਸਕਦਾ ਸੀ ਸੋ ਇਸ ਕਰਕੇ ਅਸੀਂ ਇਹ ਹੱਲ ਨਵਾਂ ਲੱਭਿਆ ਕਿ ਇਹ ਜਿਹੜਾ 20 ਏਕੜ ਜ਼ਮੀਨ ਆ ਇਹਦੇ ਵਿੱਚ 40 ਫੁੱਟ ਡੂੰਘਾ ਚੱਪੜ ਬਣਾ ਲੀਏ ਤਾਂ ਕਿ ਪਾਣੀ ਉੱਥੇ ਸੀਪੇਜ ਹੋ ਕੇ ਧਰਤੀ ਹੇਠ ਵੀ ਜਾਊਗਾ ਰੀਚਾਰਜ ਵੀ ਹੋ ਜਾਊਗਾ ਔਰ ਸਮੱਸਿਆ ਦਾ ਜਿਹੜਾ ਹੱਲ ਹੋ ਜੇ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਹੇਠ ਕੀਤਾ ਇਸ ਤੋਂ ਬਿਨਾ 450 450 ਅਸਾਮੀਆਂ ਪੰਜਾਬ ਦੀਆਂ ਜਿਹੜੀਆਂ ਮੈਂ ਕਹਾ ਹਾਊਸ ਸਰਜਨ ਜਾਂ ਹਾਊਸ ਫਿਜ਼ੀਸ਼ੀਅਨ ਬੇਸੀ ਭਰਤੀ ਕਰਨ ਦਾ ਫੈਸਲਾ ਕੀਤਾਗਾ ਟੋਟਲ 435 435 ਨੇਗੇ ਇਹ ਵੀ ਜਿਹੜਾ ਇਸ ਸਾਲ ਭਰਤੀ ਹੋਣਗੇ ਤਾਂ ਕਿ ਜਿਹੜਾ ਹਸਪੀਟਲ ਅੰਦੇ ਅੰਦਰ ਕਿਤਨਾ ਕਿਤੇ ਘਾਟ ਆਉਂਦੀ ਆ ਉਹ ਪੂਰੀ ਹੋ ਸਕੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਾਫੀ ਸਾਰੇ ਕੈਦੀਆਂ ਦੇ ਕੇਸ 10 ਕੈਦੀਆਂ ਦੇ ਕੇਸ ਸਾਹਮਣੇ ਆਏ ਸੀ ਜਿਨ੍ਹਾਂ ਵਿੱਚੋਂ ਦੇਖਿਆ ਗਿਆ ਵਿਚਾਰਿਆ ਗਿਆ ਉਹਨਾਂ ਦੇ ਵਿੱਚੋਂ ਲਗਭਗ ਅੱਧੇ ਤੋਂ ਵੱਧ ਕੇਸ ਜਿਹੜੇ ਰਿਜੈਕਟ ਕੀਤੇ ਗਏ ਨੇ ਜਿਹੜੇ ਅਲਾਉ ਹੋਣ ਵਾਲੇ ਸੀ ਉਹ ਲਾਉ ਕੀਤਾ ਗਏ ਨੇ ਤਾਂ ਕਿ ਜਿਹੜੇ ਲੋਕਾਂ ਨੇ ਆਪਣਾ ਕੋਈ ਜੁਰਮ ਕੀਤਾ ਸੀ ਕੋਈ ਕ੍ਰਾਈਮ ਕੀਤਾ ਸੀ ਉਹਦੇ ਵਿੱਚ ਲਾਈਫ ਸੈਂਟੈਂਸ ਦੇ ਅੰਦਰ ਜੇਲ੍ਹ 'ਚ ਬੰਦ ਸੀਗੇ ਤੋਂ ਜਿਨ੍ਹਾਂ ਨੇ ਆਪਣੀ ਕਾਰਾਵਾਸ ਦੀਨਾਂ ਨੇ ਆਪਣੀ ਸਜ਼ਾ ਪੂਰੀ ਕੀਤੀ ਆ ਉਹਨਾਂ ਨੂੰ ਰਿਹਾ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਹੀਨੀਅਸ ਕ੍ਰਾਈਮ ਸੀਗਾ ਜਿਨ੍ਹਾਂ ਨੇ ਸੋਸਾਇਟੀ ਦੇਗੇ ਇਸ ਬੱਚਿਆਂ ਦੇਗੇ ਇਸ ਜਔਰਤਾਂ ਦੇਗੇ ਇਸ ਕ੍ਰਾਈਮ ਕੀਤਾ ਸੀਗਾ ਉਹਨਾਂ ਦੇ ਕੇਸ ਛੱਡਦੇ ਰਿਜੈਕਟ ਕੀਤੇ ਗਏ ਨੇ ਸੋ ਅੱਜ ਇਹ ਜਿਹੜੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਦੀ ਦੀ ਗੱਲ ਚੱਲੇਗੀ ਕਿ ਮਾਹ ਸਾਹਿਬ ਜੀ ਤੁਸੇ ਗੱਲ ਕੀਤੀ ਜਾ ਵੀ ਪੰਚਤਾਰੀ ਫੈਸਲਾ ਜਿਲਾ ਪ੍ਰੀਸ਼ਦਾਂ ਪੰਚਾਇਤ ਸਮਤੀਆਂ ਚੋਂ ਆਉਂਗਾ ਹਲਾ ਪਰ ਵੀ ਲਾਗੂ ਹੋਊਗਾ ਕੋਈ ਓਨਲੀ ਪੰਚਾਇਤ ਨਹੀਂ ਜੀ ਇਹ ਨਾ ਜਿਲਾ ਪ੍ਰੀਸ਼ਦ ਤੇ ਨਾ ਪੰਚਾਇਤ ਸਮਤੀ ਤੇ ਉੱਥੇ ਲਾਗੂ ਨਹੀਂ ਹੋਊਗਾ ਸਿਰਫ ਤੇ ਸਿਰਫ ਇਹ ਫੈਸਲਾ ਜਿਹੜਾ ਸਰਪੰਚਾਂ ਅਤੇ ਪੰਚਾਂ ਤੇ ਲਾਗੂ ਹੋਊਗਾ ਪੰਚ ਸਰ ਐਨਓਸੀ ਨੂੰ ਲੈ ਕੇ ਵੀ ਚਰਚਾ ਹੋਈ ਹੈ ਨਹੀਂ ਨਹੀਂ ਐਨਓਸੀ ਦਾ ਕੋਈ ਇਸ਼ੂ ਨਹੀਂ ਸੀ ਸਰ ਕਈ ਵਾਰ ਇਦਾਂ ਹੁੰਦਾ ਸੀ ਕਿ ਪੰਚ ਜਿਹੜੇ ਉਸ सरपंच ਦੀ ਚੋਣ ਕਰਦੇ ਸੀ ਇਸ ਵਾਰ ਕੀ ਸੀ ਕਿ सरपंच ਦੀ ਚੋਣ ਨਹੀਂ ਹੋਈ ਹੈ ਨਹੀਂ ਉਹ ਇੱਕੋ ਵਾਰ ਮਾਮਲਾ ਹੋਇਆ ਸੀਗਾ ਆਈ ਥਿੰਕ 2002 ਤੋਂ ਲੈ ਕੇ 2007 ਤੱਕ ਉਸ ਤੋਂ ਬਾਅਦ ਡੀਲੀਟ ਕਰ ਦਿੱਤਾ ਗਿਆ ਸੀ ਹੁਣ ਸਿਰਾਂ ਸਿੱਧੀ ਜਿਹੜੀ ਆ ਉਹ ਸਰਪੰਚ ਦੀ ਚੋਣ ਹੋਊਗੀ ਉਹ ਸਰਪੰਚ ਲਈ ਕੋਈ ਕੁਆਲਿਫੀਕੇਸ਼ਨ ਵੀ ਹੈ ਕਿ ਜਿਵੇਂ ਹਰਿਆਣਾ ਨੇ ਪਹਿਲਾਂ 10ਵੀਂ ਕਾ 12ਵੀਂ ਰੱਖੀ ਹੈ ਨਹੀਂ ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਹੈ ਕਿਉਂਕਿ ਡੈਮੋਕਰੇਸੀ ਦੇ ਅੰਦਰ ਚਾਹੇ ਕਿ ਲਿਟਰੇਟਾ ਚਾਹੇ ਕਿ ਇਲਿਟਰੇਟਾ ਚਾਹੇ ਜਿਆਦਾ ਪੜਿਆ ਚਾਹੇ ਘੱਟ ਪੜਿਆ ਉਹ ਆਪਣੀ ਇਲੈਕਸ਼ਨ ਕੰਟੈਸਟ ਕਰ ਸਕਦਾ ਸੋ ਇਸ ਤਰ੍ਹਾਂ ਦੀ ਕੋਈ ਵੀ ਸ਼ਰਤ ਨਹੀਂ ਲਾਈ ਗਈ ਜਿਵੇਂ ਇੱਕ ਜਿਹੜਾ ਰਿਜ਼ਰਵੇਸ਼ਨ ਹੈਗੀ ਬੰਦ ਜੀ ਉਹ ਚਾਹੀਦਾ ਰਿਜ਼ਰਵੇਸ਼ਨ ਪੰਚਾਇਤ ਵਾਲਾ ਇਹ ਨਹੀਂ ਬੀਖਿਆ ਜਿਵੇਂ ਦਾਬ ਇੱਕ ਦਿਨ ਲਈ ਇਹ ਕੀ ਹੈਗਾ ਨਾ ਕਿ 310 ਤੋਂ 360 ਕਰਤੀ ਹੈ ਪੀਐਸਐਲ ਦੀਆਂ ਪੋਸਟਾਂ ਜੀ ਇਹ ਸਿਰਫ ਕੈਡਰ ਹੀ ਵਧਾਇਆ ਹੈ ਕਿ ਉਹ ਚ ਭਰਤੀ ਵੀ ਅੱਜ ਹੀ ਅਨਾਉਂਸ ਕਰਤੀ ਹੈ ਨਹੀਂ ਹਜੇ ਤਾਂ ਅੱਜ ਤਾਂ ਅਨਾਉਂਸ ਕੀਤਾ ਅੱਜ ਤਾਂ ਮੰਤਰੀ ਮੰਡਲ ਨੇ ਉਸ ਸਕੇਟਰ ਦੇ ਅੰਦਰ ਸਟਰੈਂਥ ਵਧਾਈ ਆ ਕਿਉਂਕਿ ਭਰਤੀ ਪ੍ਰਕਿਰਿਆ ਜਿਹੜੀ ਆ ਭਰਤੀ ਪ੍ਰਕਿਰਿਆ ਦਾ ਜਿਹੜਾ ਕੰਮ ਆ ਉਹ ਹੁਣ ਆਰੰਭ ਹੋਊਗਾ ਪਰ ਲੇਕਿਨ ਹਜੇ ਤਾਂ ਸਿਰਫ ਅਸੀਂ ਉਹਦਾ ਕੈਡਰ ਦੀ ਸਟਰੈਂਥ ਵਧਾਈ ਆ 310 ਤੋਂ 360 ਕੀਤੀਆਂ ਲਗੀਆਂ ਸੋ ਹਜੇ ਤਾਂ ਸਿਰਫ ਕਾਟਰ ਦੀ ਸਟਰੈਂਥ ਵਧਾਈ ਹੈ ਹੁਣ ਆਉਣ ਵਾਲੇ ਸਮੇਂ ਚ ਇਹ ਜਿਹੜਾ ਡਿਪਾਰਟਮੈਂਟ ਕੋਲ ਜਾਣਗੇ ਡਿਪਾਰਟਮੈਂਟ ਫਿਰ ਇਹਨਾਂ ਦੀ ਐਡਵਰਟਾਈਜ਼ਮੈਂਟ ਦੇਊਗਾ ਉਸ ਤੋਂ ਬਾਅਦ ਪਰ ਇਹਨਾਂ ਸਾਹਿਬ ਜੀ ਸਾਹਿਬ ਤੁਸੀਂ ਕਿਹਾ ਇੱਕ ਅਗਰ ਅਗਰ ਦਰਿਆ ਵਾਸਤੇ ਤੁਸੀਂ 20 ਏਕੜ ਜ਼ਮੀਨ ਲੈ ਲਿਓ ਜਦੋਂ ਕਗਰ ਦਰਿਆ ਦੇ ਪਾਣੀਆਂ ਦਾ ਉਹ ਪਿੰਡਾਂ ਦੇ ਪਿੰਡ ਬਾਹਰ ਦਿੰਦਾ ਜੀ ਤਾਂ 20 ਏਕੜ ਕੀ ਕਰੂਗਾ ਜੀ ਉੱਥੇ ਦੇਖੋ 20 ਏਕੜ ਯਤਨ ਕੀਤਾ ਗਿਆ 20 ਏਕੜ ਦੇ ਨਾਲ ਜਦੋਂ ਪਾਣੀ ਇਕੱਠਾ ਹੋਊਗਾ ਉਹਨੂੰ ਥੱਲੇ ਬੋਰਵੈਲ ਬਣਾ ਕੇ ਅچھے ਤਰੀਕੇ ਨਾਲ ਪਾਣੀ ਥੱਲੇ ਜਾਊਗਾ ਤਾਂ ਮੈਂ ਸਮਝਦਾ ਖੱਗਰ ਦਾੜਾ ਜਿਹੜਾ ਹੁਣ 47 ਫੁੱਟ ਤੇ ਮੰਨ ਲਓ ਉਹਦਾ ਇੱਕ ਅ ਖੱਗਰ ਦਾ ਡੇਂਜਰ ਜ਼ੋਨ ਜਿਹੜਾ 47 ਫੁੱਟ ਤੇ ਜਾ ਕੇ ਹੁੰਦਾਗਾ ਜੇ ਅਸੀਂ ਇਹ 20 ਏਕੜ ਦੀ ਬਣਾਲੀ ਤਾਂ ਅਸੀਂ ਕੋਸ਼ਿਸ਼ ਕਰਾਂਗੇ 40 45 46 ਤੇ ਰੱਖਾਂਗੇ ਤਾਂ ਉਹ ਪਾਣੀ ਇੱਕੇ ਬਲੰਗ ਜਾਊਗਾ ਤਾਂ ਸਾਡਾ ਉਸ ਦੇ ਨਾਲ 5-7 ਫੁੱਟ ਜਿਹੜਾ ਦੀਵਾ ਰਹਿਣ ਦਾ ਕੋਸ਼ਿਸ਼ ਹੋਊਗੀ ਤੇ ਉਸ ਤੋਂ ਬਾਅਦ ਅਗਲੀ ਪ੍ਰੋਪੋਜ਼ਲ ਹੈ ਕਿ ਉਹਨਾਂ ਨਾਲ ਸਮੇਂ ਚ ਅਸੀਂ ਹੋਰ ਵੀ ਥਾਂ ਮ ਆਈਡੈਂਟੀਫਾਈ ਕਰੀਏ ਤੇ ਨਾਲ-ਨਾਲ ਜਿਹੜਾ ਕਿ ਗੰਦੇ ਇਸ ਤਰ੍ਹਾਂ ਦੇ ਛੱਪੜ ਬਣਾ ਲਈਏ ਤਾਂ ਕਿ ਪਾਣੀ ਦੀ ਸੀਪੇ ਜਾਵੇ ਔਰ ਰੀਚਾਰਜ ਵੀ ਹੋਊਗਾ ਪਾਣੀ ਔਰ ਉਹ ਗਿਰਦਾ ਹਮਲਾ ਵੀ ਜਿਹੜਾ ਖਤਮ ਹੋ ਗਿਆ ਥੈਂਕ ਯੂ ਚਿਮਰ ਸਾਹਿਬ ਚਿਮਰ ਸਾਹਿਬ ਚਿਮਰ ਸਾਹਿਬ ਇੱਕ ਬੜਾ ਬੜਾ ਵੱਡਾ ਇਸ਼ੂ ਰਹਿੰਦਾ ਹੈ ਐਨਐਚਆਈ ਨੂੰ ਲੈ ਕੇ ਪੀਐਮ ਸਾਹਿਬ ਨੇ ਵੀ ਕੱਲ ਮੀਟਿੰਗ ਲੈਣੀ ਸੀ ਨਹੀਂ ਲਈ ਉਹਨਾਂ ਨੇ ਤਾਂ ਕੱਲ ਜਦੋਂ ਉਹ ਮਲੇ ਕੋੜ ਦਾ ਵਿੱਚ ਜ਼ਮੀਨ ਦਾ ਕਬਜ਼ਾ ਲੈਣ ਗਈ ਪੁਲਿਸ ਦਾ ਕਬਜ਼ਾ ਨਹੀਂ ਹਲਿੱਟਾ ਗਿਆ ਥੇ ਕਿਸਾਨਾਂ ਨੇ ਫਿਰ ਰੋਕਤਾ ਸਰਕਾਰ ਇਹ ਕੋਈ ਸ਼ਕਤੀ ਕਿਉਂ ਨਹੀਂ ਕਰ ਰਹੀ ਜੀ ਕਿਸਾਨ ਆਂਦੇ ਨੇ ਪੁਲਿਸ ਨੂੰ ਕੁੱਟ ਮਾਰ ਕਰਕੇ ਚਲੇ ਜਾਂਦੇ ਨੇ ਆ ਦੇਖੋ ਮੈਂ ਮੀਡੀਆ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਡਿਪਟੀ ਕਮਿਸ਼ਨਰ ਮਲੇ ਕੋੜ ਦਾ ਤੇ ਕਿਸਾਨਾਂ ਚ ਇੱਥੇ ਬੰਦੀਆਂ ਆਪਸ ਵਿੱਚ ਬੈਠ ਕੇ ਮੀਟਿੰਗ ਕਰ ਰਹੇ ਹਾਂ ਨੇ ਕਿ ਮੈਨੂੰ ਲੱਗਦਾ ਮਾਮਲਾ ਜਲਦੀ ਹੱਲ ਹੋ ਜੂ ਪੰਜਾਬ 'ਚ ਇੱਕੋ ਜਗ੍ਹਾ ਤੇ ਪ੍ਰੋਬਲਮ ਆਈ ਆ ਹੋਰ ਤਾਂ ਆਲਮੋਸਟ ਜਿਹੜਾ ਨੈਸ਼ਨਲ ਹਾਈਵੇ ਜੰਮੂ ਦਿੱਲੀ ਕਟਲਾ ਉਹ ਲਗਭਗ ਤਿਆਰ ਆ ਗਿਆ ਸੋ ਇਹ ਵੀ ਮਾਮਲਾ ਬੈਠ ਕੇ ਐਮਕੇਵਲੀ ਜਿਹੜਾ ਅਸੀਂ ਸੈਟਲ ਕਰ ਲਿਆ ਸੀ ਸਰ ਕੱਲ ਸੀਐਮ ਸਾਹਿਬ ਨੇ ਕੰਗਰਾਂ ਰਣੋਂਗ ਬਾਰੇ ਕਮੈਂਟ ਕੀਤਾ ਸੀਗਾ ਤੇ ਐਮਰਜੈਂਸੀ ਮੂਵੀ ਰਿਲੀਜ਼ ਹੋ ਰਹੀ ਹੈ ਐਸਜੀਪੀਸੀ ਨੇ ਆਬਜੈਕਸ਼ਨ ਰਿਲੀਟ ਕਰਨ ਲਈ ਕੋਈ ਕੈਬਨਟ ਨੇ ਜਾਂ ਪੰਜਾਬਸ ਗਵਰਨਮੈਂਟ ਕੋਈ ਲਾਈਨ ਲੈ ਰਹੀ ਹੈ ਵੀ ਫਿਲਮ ਰਿਲੀਜ਼ ਹੋਣੀ ਹੈ ਪੰਜਾਬ ਦੇ ਵਿੱਚ ਦੇਖੋ ਅਜੇ ਤਹ ਇਹਦੇ ਤੇ ਕੋਈ ਵੀ ਫੈਸਲਾ ਨਹੀਂ ਲਿਆ ਗਿਆ ਨਾ ਹੀ ਇਹ ਮਾਮਲਾ ਵਿਚਾਰधीन ਆਇਆਗਾ ਕੈਬਨਟ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਪਰ ਲੇਕਿਨ ਮੈਂ ਸਮਝਦਾ ਭਾ ਜੀਪੀ ਨੂੰ ਚਾਹੀਦਾ ਭਾ ਜੀਪੀ ਦੇ ਪ੍ਰਧਾਨ ਜੀ ਨੂੰ ਚਾਹੀਦਾ ਕਿ ਕੰਗਣਾ ਰੌਪ ਜੀ ਨੂੰ ਕਿਸੇ ਅੱਛੇ ਹਸਪੀਟਲ ਦੇ ਅੰਦਰ ਦਾਖਲ ਕਰਾ ਕੇ ਉਹਦਾ ਦਿਮਾਗੀ ਇਲਾਜ ਕਰਵਾਇਆ ਜਾਵੇ ਕਿਉਂਕਿ ਉਹ ਥੋੜੀ ਮੈਨੂੰ ਲੱਗਦਾ ਕਿ ਸਸਤੀ ਸੁਰਤ ਹਾਸਲ ਕਰਨ ਦੇ ਲਈ ਇਸ ਤਰ੍ਹਾਂ ਦੇ ਬੇਤੁੱਕੇ ਬਿਆਨ ਕਦੇ ਕਿਸੇ ਕਮੇਟੀ ਦੇ ਖਿਲਾਫ ਕਦੇ ਕਿਸੇ ਵਰਗ ਦੇ ਖਿਲਾਫ ਕਦੇ ਕਿਸੇ ਸੈਕਸ਼ਨ ਦੇ ਖਿਲਾਫ ਅ ਅਜਿੰਦੀ ਰਹਦੀ ਹੈ ਸੋ ਉਹਨੂੰ ਉਹਨੂੰ ਵੀ ਗ੍ਰੇਸ ਕਰਨਾ ਚਾਹੀਦਾ ਪਰ ਲੇਕਿਨ ਮੈਂ ਸਮਝਦਾ ਕਿ ਤਰ੍ਹਾਂ ਕਿਤੇ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਚੁੱਕਿਆ ਹੈ ਐਵੇਂ ਤਾਂ ਚਾਹੀਦਾ ਕਿ ਪਾਰਲੀਮੈਂਟ ਦੇ ਅੰਦਰੋਂ ਮੈਂਬਰ ਪਾਰਲੀਮੈਂਟ ਨੇਗੇ ਸਪੀਕਰ ਸਾਹਿਬ ਨੂੰ ਚਾਹੀਦਾਗਾ ਕਿ ਇਹਨਾਂ ਦਾ ਤੁਰੰਤ ਇਲਾਜ ਕਰਾਇਆ ਜਾਵੇ ਠੀਕ